ਮੈਂ ਜੀ ਇਲੈਕਟ੍ਰੋਨਿਕ ਇੰਜੀਨੀਅਰ ਹਾਂ ਅਤੇ ਚੰਡੀਗੜ੍ਹ ਬੱਦੀ ਮੈਂ ਵਧੀਆ ਕੰਪਨੀਆਂ 'ਚ ਕੰਮ ਕਰਕੇ ਆਇਆ, ਨੌਕਰੀ ਕਰਕੇ ਆਇਆ ਵਧੀਆ ਲੈਵਲ 'ਤੇ। ਕੋਈ ਹਾਲਾਤ ਇੱਦਾਂ ਦੇ ਹੋ ਗਏ ਵੀ ਸਾਨੂੰ ਵਾਪਸ ਆਪਣੀ ਫੈਮਿਲੀ 'ਚ ਆਉਣਾ ਪਿਆ, ਕੰਮ ਕਰਨਾ ਪਿਆ। ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਬਾਹਰ ਨੌਕਰੀ ਨਾ ਕਰਕੇ ਅਗਰ ਅਸੀਂ ਲੋਕਲ ਵੀ ਇੱਥੇ ਕੰਮ ਕਰਦੇ ਹਾਂ ਤਾਂ ਸਾਨੂੰ ਇੱਥੇ ਕੋਈ ਸੈਟਿਸਫਾਈਡ ਸੈਲਰੀ ਨਹੀਂ ਸੀ ਮਿਲਦੀ। ਇਸ ਕਰਕੇ ਅਸੀਂ ਇਹ ਸੋਚਿਆ ਵੀ ਅਸੀਂ ਦੋਵੇਂ ਰਲ ਮਿਲ ਕੇ ਕੰਮ ਕਰਦੇ ਹਾਂ। ਦੇਖੋ ਜੀ, ਸਮਾਂ ਜਦੋਂ ਆ ਜਾਂਦਾ ਆ ਫਿਰ ਹਾਲਾਤ ਉਹੋ ਜਿਹੇ ਹੋ ਜਾਂਦੇ ਨੇ। ਕੰਮ 'ਤੇ ਕੋਈ ਵੀ ਆ, ਫਿਰ ਮਿਹਨਤ ਕਰਨ ਲੱਗਿਆ ਸ਼ਰਮ ਕਾਹਦੀ ਇਹਦੇ ਦੇ ਵਿੱਚ ਹੈਗੀ ਹੈ। ਨਾਲ ਦੀ ਮੇਰਾ ਸਾਥ ਦੇਣ ਦੀ ਪੂਰਾ ਸਾਥ ਦਿੰਦੇ ਪਏ ਨੇ। ਉੱਪਰ ਬੱਚਿਆਂ ਦਾ ਵੀ ਕੰਮ ਕਰਨਾ, ਪੜ੍ਹਾਈ ਲਿਖਾਈ ਦਾ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਆ, ਸਾਰੇ ਘਰ ਦਾ ਕੰਮ ਕਰਕੇ ਬਾਅਦ ਥੱਲੇ ਮੇਰੇ ਨਾਲ ਸਾਰਾ ਦਿਨ ਕੰਮ ਕਰਾਉਂਦੇ। ਸਾਲ 6 ਮਹੀਨੇ ਲੱਗੇ ਸਾਨੂੰ ਕੰਮ ਕਰਦਿਆਂ। ਹਾਲਾਤ ਕੁਝ ਇੱਦਾਂ ਦੇ ਹੁੰਦੇ ਨੇ ਵੀ ਬੰਦੇ ਨੂੰ ਮਜਬੂਰੀ 'ਚ ਕਰਨਾ ਪੈਂਦਾ ਸਾਰਾ ਕੁਛ। ਸਮਾਂ ਸਭ ਕੁਝ ਸਿਖਾ ਦਿੰਦਾ ਹੈ।
ਘਰ ਛੱਡ ਕੇ ਕੰਮ ਕਰਨਾ ਇੱਕ ਜਿਹੜੀ ਹਾਊਸ ਵਾਈਫ ਆ, ਇੱਕ ਮਾਂ ਵਾ, ਉਹਦੇ ਵਾਸਤੇ ਬੜਾ ਔਖਾ ਹੈ। ਬੱਚਿਆਂ ਨੂੰ ਟਾਈਮ ਦੇਣਾ, ਬੱਚਿਆਂ ਦੇ ਨਾਲ ਨਾਲ ਘਰ ਨੂੰ ਟਾਈਮ ਦੇਣਾ ਬੜਾ ਜ਼ਰੂਰੀ ਹੈ। ਪਹਿਲਾਂ ਹੁਣ ਮੈਂ ਖੁਦ ਨੂੰ ਦੇਖਣ ਦੀ ਬਜਾਏ ਇੱਕ ਮਾਂ ਹੋਣ ਦੇ ਨਾਤੇ ਸੋਚਣਾ ਜ਼ਿਆਦਾ ਪਸੰਦ ਕਰਦੀ ਹਾਂ। ਜਦੋਂ ਮੈਂ ਆਪਣੇ ਬੱਚਿਆਂ ਵੱਲ ਦੇਖਦੀ ਹਾਂ, ਫਿਰ ਮੈਨੂੰ ਦੁਨੀਆਂਦਾਰੀ ਨਾਲ ਫਰਕ ਨਹੀਂ ਪੈਂਦਾ, ਕਿਉਂਕਿ ਜਿੱਥੇ ਮੇਰੇ ਬੱਚਿਆਂ ਦੀਆਂ ਜ਼ਰੂਰਤਾਂ ਦਾ ਖਿਆਲ ਹੈ, ਉੱਥੇ ਮੈਂ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵੱਲ ਧਿਆਨ ਦਿੰਦੀ ਹਾਂ, ਉੱਥੇ ਮੈਂ ਲੋਕਾਂ ਦੀ ਪਰਵਾਹ ਨਹੀਂ ਹੁਣ ਕਰਦੀ।
ਬੇਹਿੰਮਤੇ ਬਹਿ ਕੇ ਕਰਨ ਸ਼ਿਕਵਾ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਬਹੁਤ ਸਾਰੀਆਂ ਮਹਿਲਾਵਾਂ ਨੇ ਜਿਹੜੀਆਂ ਕੁਝ ਨਾ ਕੋਈ ਕੰਮ ਕਰਦੀਆਂ ਨੇ, ਚਾਹੇ ਉਹ ਇਕੱਲੀਆਂ ਕਰਨ, ਚਾਹੇ ਉਹ ਆਪਣੇ ਘਰ ਵਾਲੇ ਦੇ ਨਾਲ ਸਹਿਯੋਗ ਕਰਕੇ ਕੰਮ ਕਰਨ, ਕਿਉਂਕਿ ਘਰਾਂ ਦੇ ਖਰਚੇ ਹੀ ਬਹੁਤ ਜ਼ਿਆਦਾ ਨੇ। ਪਰ ਜਿਹੜੀ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਉਹ ਉਹਨਾਂ ਲੋਕਾਂ ਵਾਸਤੇ ਜਾਂ ਉਹਨਾਂ ਨੌਜਵਾਨਾਂ ਵਾਸਤੇ ਬੇਹੱਦ ਖਾਸ ਹੈ ਜਿਹੜੇ ਪੜ੍ਹ ਲਿਖ ਕੇ ਹਿੰਮਤ ਹਾਰ ਕੇ ਘਰ ਬੈਠ ਜਾਂਦੇ ਨੇ ਤੇ ਘਰ ਦੇ ਮੁੜ ਕੇ ਬੋਰੀਆਂ ਭਰ ਭਰ ਪੈਸੇ ਬਾਹਰ ਭੇਜਦੇ ਨੇ ਤੇ ਬਾਹਰ ਜਾ ਕੇ ਵੀ ਸੈੱਟ ਨਹੀਂ ਹੁੰਦੇ ਤਾਂ ਫਿਰ ਵਾਪਸ ਆ ਕੇ ਤੇ ਘਰਦਿਆਂ ਦੇ ਪੈਸੇ ਖਰਾਬ ਕਰਦੇ ਨੇ। ਕਦੇ ਕੋਈ ਵਪਾਰ ਤੇ ਕਦੇ ਕੋਈ ਬਿਜ਼ਨਸ ਤੇ ਕਦੇ ਕੋਈ ਨੌਕਰੀ ਕਰਦੇ ਨੇ। ਇਹ ਉਹਨਾਂ ਵਾਸਤੇ ਬੇਹੱਦ ਖਾਸ ਵੀਡੀਓ। ਇੱਕ ਭੈਣ ਆ ਜੋ ਪੜ੍ਹੀ ਲਿਖੀ ਹੈ, ਘਰ ਵਾਲਾ ਵਾ ਜੋ ਇਸਦਾ ਪੜ੍ਹਿਆ ਲਿਖਿਆ ਵਾ, ਚੰਗੀਆਂ ਚੰਗੀਆਂ ਪ੍ਰਾਈਵੇਟ ਕੰਪਨੀਆਂ 'ਚ ਨੌਕਰੀ ਕੀਤੀ ਹੈ, ਤਾਂ ਉਸ ਤੋਂ ਬਾਅਦ ਫਿਰ ਇੱਕ ਵਾਰ ਬਟਾਲੇ ਆਣ ਕੇ ਆਪਣਾ ਸੈਟਅਪ ਤਿਆਰ ਕਰਦੇ ਨੇ। ਕਾਰਨ ਕੀ ਹੈ ਕਿ ਘਰ ਦੇ ਖਰਚੇ ਹੀ ਬਹੁਤ ਜ਼ਿਆਦਾ, ਜਿਸ ਤਰੀਕੇ ਨਾਲ ਮੈਂ ਪਹਿਲਾਂ ਦੱਸਿਆ ਕਿ ਘਰਾਂ ਦੇ ਖਰਚੇ ਹੀ ਬਹੁਤ ਜ਼ਿਆਦਾ ਵਾ, ਉਹਨਾਂ ਖਰਚਿਆਂ ਨੂੰ ਚਲਾਉਣ ਵਾਸਤੇ ਜਾਂ ਬੱਚਿਆਂ ਦਾ ਚੰਗਾ ਭਵਿੱਖ ਫਿਊਚਰ ਸੈੱਟ ਕਰਨ ਵਾਸਤੇ ਕੋਈ ਨਾ ਕੋਈ ਕੰਮ ਕਾਰੋਬਾਰ ਇਹੋ ਜਿਹਾ ਕਰਨਾ ਚਾਹੁੰਦੇ ਨੇ ਜਿਹਦੇ ਨਾਲ ਇਨਕਮ 'ਚ ਵਾਧਾ ਹੋ ਸਕੇ। ਇਨਕਮ 'ਚ ਵਾਧਾ ਹੋਵੇਗਾ ਤਾਂ ਹੀ ਆਪਣੇ ਬੱਚਿਆਂ ਦਾ ਚੰਗਾ ਭਵਿੱਖ ਸਿਰਜ ਸਕਣਗੇ। ਗੱਲਬਾਤ ਜ਼ਰੂਰ ਕਰ ਲਾਂਗੇ ਅਸੀਂ, ਪਹਿਲਾਂ ਭਾਈ ਨਾਲ ਗੱਲ ਕਰ ਲੈਂਦੇ ਹਾਂ। ਭੈਣ ਤੇ ਸਾਡੀ ਥੋੜ੍ਹੀ ਬਿਜ਼ੀ ਲੱਗ ਰਹੀ ਹੈ। ਭਾਈ, ਮਨ 'ਚ ਸੋਚ ਕਿੱਦਾਂ ਆਈ ਹੈ ਤੇ ਇਹ ਦੱਸ ਦਿਓ ਕਿ ਕਿਹੜੀ ਕਿਹੜੀ ਪ੍ਰਾਈਵੇਟ ਕੰਪਨੀ 'ਚ ਕੰਮ ਕਰਕੇ ਆਏ ਹੋ?
ਮੈਂ ਜੀ ਇਲੈਕਟ੍ਰੋਨਿਕ ਇੰਜੀਨੀਅਰ ਹਾਂ ਅਤੇ ਚੰਡੀਗੜ੍ਹ ਬੱਦੀ ਮੈਂ ਵਧੀਆ ਕੰਪਨੀਆਂ 'ਚ ਕੰਮ ਕਰਕੇ ਆਇਆ, ਨੌਕਰੀ ਕਰਕੇ ਆਇਆ ਵਧੀਆ ਲੈਵਲ 'ਤੇ। ਕੋਈ ਹਾਲਾਤ ਇੱਦਾਂ ਦੇ ਹੋ ਗਏ ਵੀ ਸਾਨੂੰ ਵਾਪਸ ਆਪਣੀ ਫੈਮਿਲੀ 'ਚ ਆਉਣਾ ਪਿਆ, ਕੰਮ ਕਰਨਾ ਪਿਆ। ਹੁਣ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਬਾਹਰ ਨੌਕਰੀ ਨਾ ਕਰਕੇ ਅਗਰ ਅਸੀਂ ਲੋਕਲ ਵੀ ਇੱਥੇ ਕੰਮ ਕਰਦੇ ਹਾਂ ਤਾਂ ਸਾਨੂੰ ਇੱਥੇ ਕੋਈ ਸੈਟਿਸਫਾਈਡ ਸੈਲਰੀ ਨਹੀਂ ਸੀ ਮਿਲਦੀ। ਇਸ ਕਰਕੇ ਅਸੀਂ ਇਹ ਸੋਚਿਆ ਵੀ ਅਸੀਂ ਦੋਵੇਂ ਰਲ ਮਿਲ ਕੇ ਕੰਮ ਕਰਦੇ ਹਾਂ, ਜਿਹਦੇ ਨਾਲ ਅਸੀਂ ਖੁਦ ਮਾਲਕ ਬਣ ਸਕੀਏ।
ਬਿਲਕੁਲ, ਪੜ੍ਹੇ ਲਿਖੇ ਹੋ ਚੰਗੇ, ਨੌਕਰੀ ਵੀ ਮਿਲ ਸਕਦੀ ਸੀ। ਕਿਤੇ ਨਾ ਕਿਤੇ ਸਿਸਟਮ ਨੂੰ ਵੀ ਕੋਸਦੇ ਹੋਵੋਗੇ ਕਿ ਇੰਨਾ ਪੜ੍ਹ ਲਿਖ ਕੇ ਅੱਜ ਅਸੀਂ ਫਿਰ ਜੂਸ ਵੇਚਣ ਡਏ ਹਾਂ, ਚਨੇ ਭਟੂਰੇ ਵੇਚਣ ਡਏ ਹਾਂ, ਹੈ ਨਾ?
ਹਾਂਜੀ, ਇਹ ਗੱਲ ਤਾਂ ਹੈਗੀ ਹੈ। ਸਿਸਟਮ ਸਾਡਾ ਥੋੜ੍ਹਾ ਇੱਦਾਂ ਦਾ ਆ ਵੀ ਅੱਗੇ ਕਿੰਨੇ ਬੇਰੁਜ਼ਗਾਰ ਤੁਰੇ ਫਿਰਦੇ ਆ। ਅਸੀਂ ਪੜ੍ਹ ਲਿਖ ਕੇ ਫਿਰ ਵੀ ਨੌਕਰੀ ਨਾ ਮਿਲੇ ਅਤੇ ਫਿਰ ਇਹ ਕੰਮ ਤਾਂ ਕਰਨਾ ਹੀ ਪੈਣਾ ਰੁਜ਼ਗਾਰ ਚਲਾਉਣ ਵਾਸਤੇ, ਆਪਣੇ ਪੇਟ ਵਾਸਤੇ।
ਬਿਲਕੁਲ, ਮੈਂ ਦੇਖਿਆ ਕਿ ਇੱਕ ਤਸਵੀਰ ਹੋਰ ਇੱਕ ਲਾਗੇ ਪ੍ਰਵਾਸੀ ਹੈ, ਬਹੁਤ ਸਾਰੇ ਲੋਕ ਇੱਥੇ ਆਉਂਦੇ ਹੋਣਗੇ, ਬਹੁਤ ਸਾਰੇ ਲੋਕ ਨਾ ਆ ਕੇ ਵੀ ਖੁਸ਼ ਹੁੰਦੇ ਹੋਣਗੇ, ਪ੍ਰਵਾਸੀਆਂ ਕੋਲ ਜ਼ਿਆਦਾ ਜਾ ਕੇ ਖੁਸ਼ ਨੇ, ਪੰਜਾਬੀਆਂ ਦਾ ਸਾਥ ਬਹੁਤ ਲੋਕ ਘੱਟ ਦਿੰਦੇ ਨੇ।
ਇਹ ਤਾਂ ਪੰਜਾਬੀਆਂ ਨੂੰ ਚਾਹੀਦਾ ਵੀ ਆਪਣੇ ਪਹਿਲਾਂ ਆਪਣਾ ਘਰ ਭਰਨਾ ਚਾਹੀਦਾ ਆ ਅਤੇ ਰੁਜ਼ਗਾਰ ਤਾਂ ਹਰ ਕਿਸੇ ਦਾ ਚੱਲਣਾ ਚਾਹੀਦਾ, ਭਾਵੇਂ ਉਹ ਪ੍ਰਵਾਸੀ ਹੈ ਭਾਵੇਂ ਇੱਥੋਂ ਦਾ ਆ। ਅਸੀਂ ਕਹਿੰਦੇ ਵੀ ਦਾਲ ਫੁਲਕਾ ਹਰ ਕਿਸੇ ਨੂੰ ਮਿਲਣਾ ਚਾਹੀਦਾ, ਪਰ ਪਹਿਲ ਜਿਹੜੀ ਆ ਆਪਣੇ ਘਰ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਹੈ।
ਕਦੇ ਮਨ 'ਚ ਨਹੀਂ ਆਇਆ ਕਿ ਕਿਸ ਤਰੀਕੇ ਨਾਲ ਮੈਂ ਪੜ੍ਹ ਲਿਖ ਕੇ ਅੱਜ ਕਿਹੜਾ ਕੰਮ ਕਰ ਰਿਹਾ, ਨਾਲ ਘਰ ਵਾਲੀ ਹੈ, ਭੈਣ ਆ ਸਾਡੀ, ਜਦੇ ਕਦੀ ਰਸੋਈ 'ਚੋਂ ਬਾਹਰ ਨਹੀਂ ਆਈ ਹੋਏਗੀ, ਅੱਜ ਉਹ ਵੀ ਸੜਕ 'ਤੇ ਆਈ ਹੈ, ਨਾਲ ਤੁਹਾਡੇ ਕੰਮ ਕਰ ਰਹੀ ਹੈ, ਚਨੇ ਭਟੂਰੇ ਵੇਚ ਰਹੀ ਹੈ, ਜੂਸ ਵੇਚ ਰਹੇ।
ਦੇਖੋ ਜੀ, ਸਮਾਂ ਜਦੋਂ ਆ ਜਾਂਦਾ ਆ ਫਿਰ ਹਾਲਾਤ ਉਹੋ ਜਿਹੇ ਹੋ ਜਾਂਦੇ ਨੇ। ਫਿਰ ਕੰਮ ਤਾਂ ਕੋਈ ਵੀ ਆ, ਫਿਰ ਮਿਹਨਤ ਕਰਨ ਲੱਗਿਆ ਸ਼ਰਮ ਕਾਹਦੀ ਇਹਦੇ ਵਿੱਚ ਹੈਗੀ ਹੈ। ਦਾਲ ਦੀ ਮੇਰਾ ਸਾਥ ਦੇਣ ਦੀ ਪੂਰਾ ਸਾਥ ਦਿੰਦੇ ਪਏ ਨੇ। ਉੱਪਰ ਬੱਚਿਆਂ ਦਾ ਵੀ ਕੰਮ ਕਰਨਾ, ਪੜ੍ਹਾਈ ਲਿਖਾਈ ਦਾ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਆ, ਸਾਰੇ ਘਰ ਦਾ ਕੰਮ ਕਰਕੇ ਬਾਅਦ ਥੱਲੇ ਮੇਰੇ ਨਾਲ ਸਾਰਾ ਦਿਨ ਕੰਮ ਕਰਾਉਂਦੇ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਪੰਜਾਬੀ ਬਹੁਤ ਘੱਟ ਸਾਥ ਦਿੰਦੇ ਨੇ, ਇੱਕ ਵਾਰੀ ਜ਼ਰੂਰ ਆਪਣਾ ਐਡਰੈਸ ਦੱਸ ਦਿਓ ਤਾਂ ਜੋ ਜਿਹੜੇ ਪੰਜਾਬੀਆਂ ਲਈ ਕਹਿਣ ਦੇ ਉਹ ਸਾਥ ਘੱਟ ਦਿੰਦੇ ਨੇ, ਉਹ ਪੰਜਾਬੀ ਜ਼ਰੂਰ ਇੱਥੋਂ ਤੱਕ ਆਉਣ, ਇੱਕ ਵਾਰੀ ਸਵਾਦ ਤੁਹਾਡਾ ਜ਼ਰੂਰ ਵੇਖਣ।
ਬਿਲਕੁਲ ਜੀ, ਇੱਕ ਵਾਰੀ ਸੇਵਾ ਦਾ ਮੌਕਾ ਦੇਣਾ ਚਾਹੀਦਾ ਆ। ਅਸੀਂ ਇੱਥੇ ਕਾਹਨੂੰਵਾਨ ਰੋਡ 'ਤੇ ਫਰੈਸ਼ ਜੂਸ ਕੋਰਨਰ ਆ ਸਾਡਾ, ਬਾਹਰ ਆ, ਅਤੇ ਅਸੀਂ ਇੱਥੇ ਜੂਸ ਦਿੰਦੇ ਹਾਂ ਬਣਾ ਕੇ, ਸ਼ੇਕ ਬਣਾ ਕੇ ਦਿੰਦੇ ਹਾਂ। ਫਰੂਟ ਚਾਟ ਸਾਡੇ ਕੋਲ, ਸੰਡੇ ਸਪੈਸ਼ਲ ਔਫਰ ਹੁੰਦੀ ਹੈ ਸਾਡੇ ਕੋਲ। ਸੰਡੇ ਨੂੰ ਅਸੀਂ ਕੁਛ ਨਾ ਕੁਛ ਬ੍ਰੇਕਫਾਸਟ, ਕੁਛ ਨਾ ਕੁਛ ਜੋ ਵੀ ਸਾਡੇ ਵੱਲੋਂ ਤਿਆਰ ਹੋਇਆ ਅਸੀਂ ਕਰਕੇ ਦਿੰਦੇ ਹਾਂ। ਕਾਹਨੂੰਵਾਨ ਰੋਡ 'ਤੇ ਨੀਅਰ ਗੁਰਦੁਆਰਾ ਸਿੰਘ ਸਭਾ, ਇੱਥੇ ਅਸੀਂ ਬਣਾਉਂਦੇ ਜੀ।
ਅੱਛਾ, ਮੈਂ ਦੇਖਿਆ ਸੀ ਕਿ ਚਨੇ ਭਟੂਰੇ ਚਲੋ ਭੈਣ ਸਾਡੀ ਬਣਾ ਲੈਂਦੀ ਹੈ, ਇੱਕ ਤੁਸੀਂ ਬਟਰ ਨਾਨ ਵੀ ਬਣਾਉਂਦੇ ਹੋ, ਉਹ ਨਾਨ ਫਿਰ ਤੁਸੀਂ ਕਿਸੇ ਕੋਲ ਸਿੱਖੇ ਆ ਬਣਾਉਣੇ ਕਿ ਜਾਂ ਆਪ ਹੀ ਫਿਰ ਹੌਲੀ ਹੌਲੀ?
ਵੇਖੋ ਜੀ, ਆਪ ਹੀ ਹੌਲੀ ਹੌਲੀ ਟਰਾਈ ਕੀਤੀ, ਹੌਲੀ ਹੌਲੀ ਕਰਦੇ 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 ਕੁਝ ਸਾਲ 6 ਮਹੀਨੇ ਲੱਗੇ ਸਾਨੂੰ ਕੰਮ ਕਰਦਿਆਂ। ਹਾਲਾਤ ਕੁਝ ਇੱਦਾਂ ਦੇ ਹੁੰਦੇ ਨੇ ਵੀ ਬੰਦੇ ਨੂੰ ਮਜਬੂਰੀ 'ਚ ਕਰਨਾ ਪੈਂਦਾ ਸਾਰਾ ਕੁਛ, ਸਮਾਂ ਸਭ ਕੁਝ ਸਿਖਾ ਦਿੰਦਾ ਹੈ।
ਅੱਛਾ, ਰਿਸ਼ਤੇਦਾਰ ਨੇ, ਭਰਾ ਨੇ, ਭੈਣਾਂ ਨੇ, ਕਦੇ ਕਿਸੇ ਨੇ ਨਹੀਂ ਸੋਚਿਆ ਕਿ ਸਾਡਾ ਛੋਟਾ ਭਾਈ ਏ, ਮਿਹਨਤੀ ਏ, ਮਜਬੂਰ ਆ, ਇਹਦੀ ਕਦੀ ਮਦਦ ਕਰੀਏ? ਕੋਈ ਆਇਆ ਮਦਦ ਵਾਸਤੇ ਅੱਗੇ?
ਨਹੀਂ, ਸਾਰੇ ਆਉਂਦੇ ਰਿਸ਼ਤੇਦਾਰ, ਸਾਰੇ ਆਉਂਦੇ ਸਾਡੇ ਕੋਲ, ਸਾਡੇ ਸਾਰੀ ਮਦਦ ਕਰਦੇ ਨੇ। ਸਾਡਾ ਆਂਢ ਗੁਆਂਢ ਸਾਰਾ ਬਹੁਤ ਚੰਗਾ, ਸਾਰੇ ਆਉਂਦੇ ਸਾਡੇ ਕੋਲ, ਸਾਡੇ ਸਾਰੇ ਭੈਣ ਭਰਾ ਸਾਨੂੰ ਮਿਲ ਵਰਤਦੇ, ਵਧੀਆ ਕਰਦੇ ਜੀ।
ਜੀ ਬਿਲਕੁਲ, ਜ਼ਰੂਰ ਚਾਹਾਂਗੇ ਉਸ ਭੈਣ ਦੇ ਨਾਲ ਵੀ ਗੱਲ ਕਰ ਲਈਏ। ਭਾਈ ਤੁਸੀਂ ਕਰਿਓ ਹੁਣ ਜਰਾ, ਭੈਣ ਨਾਲ ਗੱਲ ਕਰ ਲਈਏ ਹੁਣ ਥੋੜ੍ਹੀ। ਭੈਣ ਇੱਧਰ ਆਇਓ ਜਰਾ। ਭੈਣ, ਚੰਗੇ ਪੜ੍ਹੇ ਲਿਖੇ ਹੋ ਤੁਸੀਂ ਵੀ, ਕਿਤੇ ਨੌਕਰੀ ਕਰ ਸਕਦੇ ਸੀ, ਪਰ ਨੌਕਰੀ ਵਾਲੇ ਪਾਸੇ ਨਹੀਂ ਗਏ ਤੁਸੀਂ, ਘਰ ਦੇ ਬਾਹਰ ਹੀ ਆਪਣਾ ਇੱਕ ਜੂਸ ਕਾਰਨਰ ਲਾ ਦਿੱਤਾ ਜਿੱਥੇ ਚਨੇ ਭਟੂਰੇ ਆ, ਨਾਨ ਆ, ਬਟਰ ਨਾਨ।
ਹਾਂਜੀ ਵੀਰ ਜੀ, ਕਿਉਂਕਿ ਘਰ ਛੱਡ ਕੇ ਕੰਮ ਕਰਨਾ ਇੱਕ ਜਿਹੜੀ ਹਾਊਸ ਵਾਈਫ ਆ, ਇੱਕ ਮਾਂ ਵਾ, ਉਹਦੇ ਵਾਸਤੇ ਬੜਾ ਔਖਾ ਹੈ। ਬੱਚਿਆਂ ਨੂੰ ਟਾਈਮ ਦੇਣਾ, ਬੱਚਿਆਂ ਦੇ ਨਾਲ ਨਾਲ ਘਰ ਨੂੰ ਟਾਈਮ ਦੇਣਾ ਬੜਾ ਜ਼ਰੂਰੀ ਹੈ। ਜੇ ਮੈਂ ਘਰ ਛੱਡ ਕੇ ਬਾਹਰ ਵੀ ਜੋਬ ਕਿਤੇ ਕਰਾਂ ਤਾਂ ਮੈਨੂੰ ਘਰ ਦੀਆਂ ਜਿਹੜੇ ਹਾਲਾਤ ਆ, ਘਰ ਦੇ ਜਿਹੜੇ ਬੱਚਿਆਂ ਨਾਲ ਅੰਡਰਸਟੈਂਡ ਕਰਨਾ ਔਖਾ ਹੋ ਜਾਂਦਾ ਸੀ। ਇਸ ਲਈ ਮੈਂ ਸੋਚਿਆ ਪਹਿਲਾਂ ਘਰ ਨੂੰ ਪ੍ਰੈਫਰੈਂਸ ਦਿੱਤੀ ਜਾਏ ਅਤੇ ਫਿਰ ਨਾਲ ਹੀ ਕੰਮ ਨੂੰ।
ਅੱਛਾ, ਕਦੇ ਮਨ 'ਚ ਨਹੀਂ ਆਇਆ, ਡੋਲਿਆ ਨਹੀਂ ਮਨ? ਡੀਮੋਟਿਵ ਕਰਨ ਵਾਲੇ ਵੀ ਬਹੁਤ ਸਾਰੇ ਲੋਕ ਮਿਲਦੇ ਹੋਣਗੇ, ਕਦੇ ਨਹੀਂ ਕਿਹਾ ਉਹਨਾਂ ਨੇ ਕਿ ਤੂੰ ਕਿਹੜੇ ਕੰਮ ਕਰਦੀ ਪਈ ਹੈ?
ਨਹੀਂ ਵੀਰ ਜੀ, ਡੀਮੋਟੀਵੇਸ਼ਨ ਉਦੋਂ ਤੁਹਾਨੂੰ ਮੈਟਰ ਕਰਦੀ ਹੈ ਜਦੋਂ ਤੁਸੀਂ ਇੱਕ ਸਿੰਗਲ ਹੋਵੋ ਜਾਂ ਕਹਿ ਲਓ ਕਿ ਇਕੱਲੀ ਇੱਕ ਲੇਡੀ ਹੋ। ਪਹਿਲਾਂ ਹੁਣ ਮੈਂ ਖੁਦ ਨੂੰ ਦੇਖਣ ਦੀ ਬਜਾਏ ਇੱਕ ਮਾਂ ਹੋਣ ਦੇ ਨਾਤੇ ਸੋਚਣਾ ਜ਼ਿਆਦਾ ਪਸੰਦ ਕਰਦੀ ਹਾਂ। ਜਦੋਂ ਮੈਂ ਆਪਣੇ ਬੱਚਿਆਂ ਵੱਲ ਦੇਖਦੀ ਹਾਂ, ਫਿਰ ਮੈਨੂੰ ਦੁਨੀਆਂਦਾਰੀ ਨਾਲ ਫਰਕ ਨਹੀਂ ਪੈਂਦਾ, ਕਿਉਂਕਿ ਜਿੱਥੇ ਮੇਰੇ ਬੱਚਿਆਂ ਦੀਆਂ ਜ਼ਰੂਰਤਾਂ ਦਾ ਖਿਆਲ ਹੈ, ਉੱਥੇ ਮੈਂ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵੱਲ ਧਿਆਨ ਦਿੰਦੀ। ਉੱਥੇ ਮੈਂ ਲੋਕਾਂ ਦੀ ਪਰਵਾਹ ਨਹੀਂ ਹੁਣ ਕਰਦੀ, ਕਿਉਂਕਿ ਜੇ ਅਗਰ ਤੁਸੀਂ ਲੋਕਾਂ ਦੀ ਪਰਵਾਹ ਕਰੋਗੇ, ਫਿਰ ਤੁਸੀਂ ਜ਼ਿੰਦਗੀ 'ਚ ਨਹੀਂ ਕੁਛ ਕਰ ਸਕਦੇ।
ਦੇਖਿਆ ਜਾਵੇ ਚੰਗੇ ਪੜ੍ਹੇ ਲਿਖੇ ਹੋ ਤੁਸੀਂ, ਨੌਕਰੀ ਨਹੀਂ ਕੀਤੀ, ਚਲੋ ਬੱਚਿਆਂ ਦੇ ਭਵਿੱਖ ਵਾਸਤੇ ਤੁਸੀਂ ਸੋਚਿਆ ਕਈ ਉਹ ਕੰਮ ਕਰ ਲੈਂਦੇ, ਇਹਦੇ ਨਾਲ ਗੁਜ਼ਾਰਾ ਹੋ ਜਾਂਦਾ, ਇਨਕਮ ਚੰਗੀ ਹੋ ਜਾਂਦੀ?
ਵੀਰ ਜੀ, ਫਿਲਹਾਲ ਤਾਂ ਸਾਨੂੰ ਹਾਲੇ ਸਟਾਰਟਿੰਗ ਹੀ ਹੈ, ਪਹਿਲਾ ਕਦਮ ਹੀ ਕਹਿ ਲਓ ਕਿ ਰੱਖਿਆ ਹੈ। ਅੱਗੇ ਦੇਖੋ, ਇਨਕਮ ਦਾ ਜਿੱਥੋਂ ਤੱਕ ਧਿਆਨ ਆ, ਹਾਲੇ ਅਸੀਂ ਕਾਊਂਟ ਨਹੀਂ ਕੀਤੀ, ਕਿਉਂਕਿ ਸਾਨੂੰ ਹਾਲੇ ਆ ਕਿ ਸਾਡੇ ਜਿਹੜਾ ਪਹਿਲਾਂ ਕੰਮ ਆ ਉਹ ਚੰਗੀ ਤਰ੍ਹਾਂ ਚੱਲ ਪਏ, ਇਨਕਮ ਚਲੋ ਹੌਲੀ ਹੌਲੀ ਆਉਂਦੀ ਰਹੇਗੀ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਬੱਚੇ ਘਰ ਸੰਭਾਲਨੇ ਆ, ਹੈ ਨਾ, ਬੱਚਿਆਂ ਨੂੰ ਵੀ ਟਾਈਮ ਦੇਣਾ, ਉਹਨਾਂ ਦੀ ਪੜ੍ਹਾਈ ਵੱਲ ਵੀ ਧਿਆਨ ਦੇਣਾ, ਇਹ ਸਾਰਾ ਕੁਝ ਮੈਨੇਜ ਹੋ ਜਾਂਦਾ ਵਾ ਫਿਰ ਇੱਥੇ?
ਵੀਰ ਜੀ ਦੇਖੋ, ਮੈਨੇਜ ਤਾਂ ਕਰਨਾ ਹੀ ਪੈਣਾ। ਜਿੱਥੇ ਤੁਹਾਡੀਆਂ ਜ਼ਰੂਰਤਾਂ, ਤੁਹਾਡੀ ਆਪਣੀ ਰੋਟੀ ਦਾ ਸਵਾਲ ਆ, ਉੱਥੇ ਹਰ ਚੀਜ਼ ਮੈਨੇਜ ਕਰਨੀ ਪੈਣੀ ਹੈ। ਬੇਸ਼ੱਕ ਕਿਸੇ ਵੇਲੇ ਜਿਵੇਂ ਕਹਿ ਲਓ ਕਿ ਮਸ਼ੀਨਰੀ ਤਾਂ ਹੈ ਨਹੀਂ ਅਤੇ ਬੰਦਾ ਬਿਮਾਰ ਵੀ ਹੋਏਗਾ, ਫਿਰ ਉਹਨੂੰ ਘਰ ਦੇ ਹਾਲਾਤ, ਗ੍ਰਹਿਸਤੀ ਜੀਵਨ ਆ, ਆਉਣ ਜਾਣ ਦਾ ਸਾਰਾ ਮੈਨੇਜ ਕਰਕੇ ਹਰ ਚੀਜ਼ ਫਿਰ ਸਾਨੂੰ ਚੱਲਣਾ ਪੈਂਦਾ ਹੈ। ਪਰ ਹਾਲੇ ਚਲੋ ਹੌਲੀ ਹੌਲੀ, ਹਾਲੇ ਔਖਾ ਤਾਂ ਲੱਗਦਾ ਹੈ, ਪਰ ਹੌਲੀ ਹੌਲੀ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕਰੀ ਜਾਵਾਂਗੇ।
ਅੱਛਾ ਭੈਣ, ਬਹੁਤ ਤਰ੍ਹਾਂ ਦੇ ਲੋਕ ਆਉਂਦੇ ਨੇ, ਹੈ ਨਾ, ਜਦੋਂ ਅਸੀਂ ਇੱਕ ਰਸੋਈ 'ਚ ਰਹਿਣਾ ਜਾਂ ਘਰ ਦੇ ਅੰਦਰ ਰਹਿਣਾ, ਉਸ ਤੋਂ ਬਾਅਦ ਅਸੀਂ ਸੜਕ 'ਤੇ ਆ ਕੇ ਦੁਕਾਨ ਕਰਨੀ, ਹੈ ਨਾ, ਬੜੇ ਤਰ੍ਹਾਂ ਦੇ ਲੋਕ ਨਿਕਲਦੇ ਨੇ, ਕਈਆਂ ਦੇ ਇਹ ਮਤਲਬ ਕਿ ਨਜ਼ਰਾਂ ਨਹੀਂ ਸਹੀ ਹੁੰਦੀਆਂ, ਹੈ ਨਾ, ਕਈ ਗਲਤ ਸੋਚਦੇ ਨੇ। ਕਦੀ ਇਸ ਤਰੀਕੇ ਨਾਲ ਕੋਈ ਆਇਆ ਕੋਈ ਇੱਥੇ?
ਨਹੀਂ ਵੀਰ ਜੀ, ਫਿਲਹਾਲ ਦੇਖੋ, ਅਸੀਂ ਜਦੋਂ ਆਪਣਾ ਜਿਹੜਾ ਨਜ਼ਰੀਆ ਕਹਿੰਦੇ ਆ ਨਾ ਸਹੀ ਹੋਵੇ ਨਾ, ਤਾਂ ਤੁਹਾਨੂੰ ਫਰਕ ਨਹੀਂ ਪੈਂਦਾ। ਜਦੋਂ ਸਾਡੀ ਆਪਣੀ ਨਜ਼ਰ ਸਹੀ ਹੈ, ਅਸੀਂ ਆਪ ਸਾਰਿਆਂ ਨੂੰ ਚਲੋ ਵੱਡੇ ਭਾਜੀ ਕਹਿ ਲਓ, ਵੀਰ ਕਹਿ ਲਓ, ਪਿਓ ਦੀ ਥਾਂ ਰੱਖ ਕੇ ਦੇਖਦੇ ਆ। ਅਸੀਂ ਆਪਣੀ ਜਗ੍ਹਾ ਸਹੀ ਹੋਣੇ ਚਾਹੀਦੇ ਆ, ਦੁਨੀਆ ਨਾਲ ਨਹੀਂ ਸਾਨੂੰ ਕੋਈ ਵੀ।
ਅੱਛਾ, ਬਹੁਤ ਸਾਰੇ ਨੌਜਵਾਨ ਨੇ, ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਪੜ੍ਹ ਲਿਖ ਕੇ ਹਿੰਮਤ ਹਾਰ ਕੇ ਘਰ ਬੈਠ ਜਾਂਦੇ, ਕੀ ਕਹਿੰਦੇ ਉਹਨਾਂ ਨੂੰ?
ਵੀਰ ਜੀ ਦੇਖੋ, ਪੜ੍ਹ ਲਿਖ ਕੇ ਹਿੰਮਤ ਹਾਰਨ ਨਾਲੋਂ ਚੰਗਾ ਹੈ ਕਿ ਤੁਸੀਂ ਇੱਕ ਕਦਮ ਉਠਾਓਗੇ, ਫੇਰ ਹੀ ਅੱਗੇ ਮੰਜ਼ਿਲ ਵੱਲ ਵਧੋਗੇ। ਜੇ ਤੁਸੀਂ ਪਹਿਲਾ ਕਦਮ ਰੱਖਣ ਲੱਗਿਆਂ ਹੀ ਡਰੋਗੇ, ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਅੱਗੇ ਕਿਸੇ ਵੀ ਮੁਕਾਮ 'ਤੇ ਪਹੁੰਚ ਸਕਦੇ ਹੋ। ਇਸ ਨਾਲ ਚੰਗਾ ਜੇ ਤੁਹਾਨੂੰ ਜ਼ੀਰੋ ਤੋਂ ਕਹਿ ਲਓ ਕਿ ਸਾਡੇ ਕੋਲ ਕੋਈ ਵੀ ਖਾਸ ਨਹੀਂ ਹੈਗਾ, ਕੁਛ ਵੀ ਸਾਨੂੰ ਪਲੈਨਿੰਗ ਨਹੀਂ ਕਿ ਅਸੀਂ ਕਿੱਦਾਂ ਕਰਨਾ ਹੈ, ਪਰ ਅਸੀਂ ਉਸ ਵਾਹਿਗੁਰੂ ਦਾ ਓਟ ਆਸਰਾ ਲਿਆ। ਸਾਡੇ ਜਿਹੜੇ ਨਾਮਧਾਰੀ ਪੰਥ ਦੇ ਮੁਖੀ ਆ ਠਾਕੁਰ ਦਲੀਪ ਸਿੰਘ ਜੀ, ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ, ਉਹਨਾਂ ਦੀ ਦਿੱਤੀਆਂ ਸਿੱਖਿਆਵਾਂ ਨੂੰ ਇੱਕ ਮੱਦੇ ਨਜ਼ਰ ਰੱਖ ਕੇ ਅਤੇ ਅਸੀਂ ਇੱਕ ਛੋਟਾ ਜਿਹਾ ਸਟਾਰਟਅਪ ਤੋਂ ਸ਼ੁਰੂ ਕੀਤਾ ਹੈ।
ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਹੌਲੀ ਹੌਲੀ ਕਹਿ ਲਓ ਕਿ ਵੱਧ ਹੀ ਰਹੇ ਆ। ਤੇ ਹੁਣ ਇਨ ਫਿਊਚਰ ਦੇਖੋ, ਹੁਣ ਅਸੀਂ ਸ਼ਾਇਦ ਆਪਣੇ ਇੱਕ ਛੋਟੀ ਜਿਹੜੀ ਇਹ ਕੰਮ ਆ, ਇਹਨੂੰ ਹੋਰ ਅੱਗੇ ਲੈ ਕੇ ਚੱਲੀਏ।
ਅੱਛਾ, ਲੋਕਾਂ ਦਾ ਭੈਣ ਸਾਥ ਕਿੱਦਾਂ ਦਾ ਫਿਰ?
ਵੀਰ ਜੀ ਦੇਖੋ, ਜਿਹੜੇ ਤੇ ਆਪਣੇ ਜਿਹੜੇ ਪੰਜਾਬੀ ਹੈਗੇ ਭਰਾ ਵੀਰ, ਉਹ ਜਦੋਂ ਵੀ ਆਉਂਦੇ ਆ ਤੇ ਭੈਣ ਜੀ ਕਰਕੇ ਜਾਂ ਦੀਦੀ ਜੀ ਕਰਕੇ ਜਦੋਂ ਮੈਨੂੰ ਬੁਲਾਉਂਦੇ ਆ ਤੇ ਵਧੀਆ ਲੱਗਦਾ ਹੈ। ਤੇ ਇੱਕ ਕਹਿ ਲਓ ਕਿ ਸਾਫ਼ ਸੁਥਰੀ ਚੀਜ਼ ਵੇਖ ਕੇ, ਇੱਕ ਪੰਜਾਬੀ ਆਪਣੇ ਵੇਖ ਕੇ, ਸਾਡੇ ਜਿਹੜੇ ਪੰਜਾਬੀ ਉਹ ਕਈ ਸਪੋਰਟ ਕਰਦੇ, ਮਤਲਬ ਬੜਾ ਵਧੀਆ ਰਿਸਪੋਂਸ ਆ ਸਾਨੂੰ, ਸਾਰੇ ਜਿਹੜੇ ਪੋਜ਼ੀਟਿਵ ਰਿਸਪੋਂਸ ਹੀ ਦੇ ਰਹੇ ਆ।
ਜੀ ਬਿਲਕੁਲ, ਇਹ ਭੈਣ ਸੀ ਜਿਨ੍ਹਾਂ ਨੇ ਹਿੰਮਤ ਨਹੀਂ ਹਾਰੀ, ਉਹ ਭਾਈ ਇਹ ਘਰ ਵਾਲਾ ਉਸਦਾ ਭੈਣ ਦਾ ਕਿ ਜਿਨ੍ਹਾਂ ਨੇ ਹਿੰਮਤ ਨਹੀਂ ਹਾਰੀ, ਪੜ੍ਹੇ ਲਿਖੇ ਨੇ ਚੰਗੇ, ਉਸ ਤੋਂ ਬਾਅਦ ਪੜ੍ਹ ਲਿਖਣ ਤੋਂ ਬਾਅਦ ਚੰਗੀਆਂ ਚੰਗੀਆਂ ਕੰਪਨੀਆਂ 'ਚ ਕੰਮ ਵੀ ਕੀਤਾ, ਪਰ ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਉਸ ਭੈਣ ਨੂੰ ਉਸ ਘਰ ਦੀ ਰਸੋਈ ਤੋਂ ਬਾਹਰ ਆਉਣਾ ਪਿਆ। ਘਰ ਦੇ ਬਾਹਰ ਹੀ ਇੱਕ ਛੋਟਾ ਜਿਹਾ ਸੈਟਅਪ ਲਾਇਆ ਜਿੱਥੇ ਜੂਸ ਬਾਰ ਦਾ ਕੰਮ ਆ ਤੇ ਸੰਡੇ ਦੇ ਸੰਡੇ ਇਹਨਾਂ ਵੱਲੋਂ ਕੋਈ ਨਾ ਕੋਈ ਬ੍ਰੇਕਫਾਸਟ ਵਾਸਤੇ ਚੀਜ਼ ਤਿਆਰ ਕੀਤੀ ਜਾਂਦੀ ਆ। ਜ਼ਰੂਰ ਸਾਥ ਦੀ ਲੋੜ ਆ, ਸਾਥ ਵੀ ਮੰਗਦੇ ਨੇ ਤੇ ਪੰਜਾਬੀਆਂ ਨੂੰ ਚਾਹੀਦਾ ਐਸੇ ਹਿੰਮਤ ਵਾਲੇ ਜਿਹੜੇ ਲੋਕ ਨੇ ਜਾਂ ਐਸੇ ਮਿਹਨਤਕਸ਼ ਲੋਕ ਨੇ ਉਹਨਾਂ ਦਾ ਸਾਥ ਦੇਣ ਦੀ। ਸਾਥ ਦੇਵਾਂਗੇ ਤਾਂ ਇਹ ਕਦੇ ਵੀ ਹਿੰਮਤ ਨਹੀਂ ਹਾਰਨਗੇ। ਤਾਂ ਇਹਨਾਂ ਵੱਲ ਵੇਖ ਕੇ ਹੋਰ ਜਿਹੜੇ ਲੋਕ ਨੇ ਜਾਂ ਹੋਰ ਨੌਜਵਾਨ ਨੇ ਜਿਹੜੇ ਘਰ ਵਿਹਲੇ ਬੈਠੇ ਨੇ, ਉਹ ਵੀ ਇਹਨਾਂ ਵੱਲ ਵੇਖ ਕੇ ਇਸੇ ਤਰੀਕੇ ਨਾਲ ਕੋਈ ਨਾ ਕੋਈ ਛੋਟਾ ਮੋਟਾ ਕਾਰੋਬਾਰ ਕਰਨਗੇ, ਜਿਸ ਦੇ ਨਾਲ ਆਪਣਾ ਪਰਿਵਾਰ ਅਤੇ ਆਪਣੇ ਬੱਚਿਆਂ ਦਾ ਭਵਿੱਖ ਸਿਰਜ ਸਕਣਗੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, Gurdaspur.